ਵਾਹਿਗੁਰੂ ਸਾਹਿਬ ਜੀ। ਸੁ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਵਚਨ ਹੈ, ਹੁਕਮਨਾਮੇ ਦੇ ਰੂਪ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਪਰਮੇਸ਼ਰ ਦੀ ਵਡਿਆਈ ਕਰਦੇ ਨੇ।
ਸਤਿਗੁਰ ਆਖਦੇ ਨੇ, ਜਦੋਂ ਉਸ ਮਾਲਕ ਦੇ ਨਾਲ ਮਨ ਮੰਨ ਜਾਂਦਾ, ਫਿਰ ਜਿਹੜਾ ਮਾਲਕ ਹੈ ਹਰ ਜਗ੍ਹਾ ਬਿਨਾਂ ਫਰਕ ਤੋਂ ਦਿਖਣ ਲੱਗ ਜਾਂਦਾ। ਰਹਾਉ ਦੀ ਪੰਕਤੀ ਹੈ, ਸਾਚੇ ਸਾਹਿਬ ਸਿਉ ਮਨ ਮਾਨਿਆ। ਸੱਚੇ ਮਾਲਕ ਦੇ ਨਾਲ, ਸਾਹਿਬ ਦੇ ਨਾਲ ਮਨ ਪਤੀਜ ਗਿਆ, ਮਨ ਮੰਨ ਗਿਆ। ਹਰ ਸਰਬ ਨਿਰੰਤਰ ਜਾਣਿਆ, ਨਿਰੰਤਰ ਬਿਨਾਂ ਫਰਕ ਤੋਂ। ਤੇ ਫਿਰ ਜਦੋਂ ਮਨ ਮੰਨਿਆ, ਫਿਰ ਉਸ ਮਾਲਕ ਨੂੰ ਬਿਨਾਂ ਫਰਕ ਤੋਂ ਹਰ ਜਗ੍ਹਾ ਜਾਣਿਆ। ਭਾਵ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤੋ ਹਰ ਜਗ੍ਹਾ ਮਾਲਕ ਨਜ਼ਰ ਆਇਆ, ਪਰਮੇਸ਼ਰ ਨਜ਼ਰ ਆਇਆ। ਜਦੋਂ ਐਸੀ ਅਵਸਥਾ ਹੋਵੇਗੀ ਕਿ ਮਨ ਮਾਲਕ ਦੇ ਨਾਲ ਮੰਨ ਜਾਵੇਗਾ, ਪਤੀਜ ਜਾਵੇਗਾ, ਤੇ ਹਰ ਪਾਸੇ ਬਿਨਾਂ ਫਰਕ ਤੋਂ, ਬਿਨਾਂ ਅੰਤਰ ਤੋਂ ਉਹ ਮਾਲਕ ਨੂੰ ਜਾਣ ਲਈਦਾ, ਤਾਂ ਸਤਿਗੁਰ ਆਖਦੇ ਨੇ ਫਿਰ ਮਿਲਦਾ ਕਿਆ ਹੈ। ਸੋ ਸ਼ਬਦ ਦਾ ਪਹਿਲਾ ਬੰਦ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖਦੇ ਨੇ, ਆਗੈ ਸੁਖ ਮੇਰੇ ਮੀਤਾ। ਮੀਤਾ ਸ਼ਬਦ ਸੰਬੋਧਨ ਹੈ, ਹੇ ਮੇਰੇ ਮਿੱਤਰ, ਆਉਣ ਵਾਲੇ ਜੀਵਨ ਦੇ ਵਿੱਚ ਮਾਲਕ ਨੇ ਸੁਖ ਭਰ ਦਿੱਤਾ। ਆਗੈ ਸੁਖ ਮੇਰੇ ਮੀਤਾ, ਆਉਣ ਵਾਲੇ ਸਮੇਂ ਵਿੱਚ ਸੁੱਖ ਹੀ ਸੁੱਖ ਹੈ। ਪਾਛੇ ਆਨੰਦ ਪ੍ਰਭ ਕੀਤਾ, ਪ੍ਰਭ ਦੇ ਭੱਬੇ ਨੂੰ ਸਿਹਾਰੀ ਹੈ। ਗੁਰਬਾਣੀ ਵਿਆਕਰਨ ਦੇ ਅਨੁਸਾਰ ਪ੍ਰਭ ਕਰਤਾ ਕਾਰਕ ਹੈ, ਕਰਨ ਵਾਲਾ ਹੈ। ਆਗੈ ਸੁਖ ਮੇਰੇ ਮੀਤਾ, ਸੁਖ ਪੁਲਿੰਗ ਇੱਕ ਵਚਨ ਹੈ। ਜਿਸ ਮਾਲਕ ਨੇ ਅੱਗੇ ਵਾਸਤੇ ਅਗਾਂਹ ਨੂੰ ਸੁੱਖ ਦੇ ਦਿੱਤਾ ਔਰ ਪਿਛਲੇ ਬੀਤੇ ਸਮੇਂ ਦੇ ਵਿੱਚ ਵੀ ਪਾਛੇ ਆਨੰਦ ਪ੍ਰਭ ਕੀਤਾ, ਪ੍ਰਭ ਦੇ ਭੱਬੇ ਨੂੰ ਸਿਹਾਰੀ ਅਰਥ ਪ੍ਰਭ ਨੇ, ਜਿਸ ਪ੍ਰਭੂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਬੀਤ ਗਿਆ ਉਹਦੇ ਵਿੱਚ ਵੀ ਆਨੰਦ ਬਣਾਈ ਰੱਖਿਆ। ਪਰਮੇਸ਼ਵਰ ਬਣਤ ਬਣਾਈ, ਪਰਮੇਸ਼ਵਰ ਦੇ ਰਾਰੇ ਨੂੰ ਫਿਰ ਸਿਹਾਰੀ ਹੈ। ਤੇ ਫਿਰ ਵਿਆਕਰਨ ਦੇ ਅਨੁਸਾਰ ਕਰਤਾ ਕਾਰਕ ਹੈ। ਤੋ ਪਰਮੇਸ਼ਰ ਨੇ ਐਸੇ ਮਨੁੱਖ ਦੇ ਜੀਵਨ ਦੇ ਵਿੱਚ ਅਜਿਹੀ ਬਣਤ ਬਣਾ ਦਿੱਤੀ ਕਿ ਐਸੇ ਮਨੁੱਖ ਦੇ ਵਿੱਚ ਜਿਹੜਾ ਸੱਚੇ ਮਾਲਕ ਦੇ ਨਾਲ ਜੁੜ ਜਾਂਦਾ, ਜਿਹਦਾ ਮਨ ਮੰਨ ਜਾਂਦਾ। ਤੋ ਸਤਿਗੁਰ ਕਹਿੰਦੇ ਨੇ ਮਾਲਕ ਨੇ, ਪਰਮੇਸ਼ਰ ਨੇ ਐਸੀ ਬਣਤ ਬਣਾਈ, ਫਿਰ ਡੋਲਤ ਕਤਹੂ ਨਹੀਂ, ਫਿਰ ਉਹ ਕਦੇ ਡੋਲਦਾ ਨਹੀਂ, ਘਬਰਾਉਂਦਾ ਨਹੀਂ। ਤੋ ਸਤਿਗੁਰ ਆਖਦੇ ਨੇ, ਕਹਿੰਦੇ ਐਸਾ ਮਾਲਕ ਨੇ ਸੁੱਖ ਬਣਾ ਦਿੱਤਾ।
ਫਿਰ ਆਖਰੀ ਬੰਦ ਦੇ ਵਿੱਚ ਕਹਿੰਦੇ ਨੇ, ਸਭ ਜੀ ਤੇਰੇ ਦਇਆਲਾ। ਦਇਆਲਾ ਸੰਬੋਧਨ ਸ਼ਬਦ ਹੈ ਰੱਬ ਵਾਸਤੇ, ਪ੍ਰਮਾਤਮਾ ਵਾਸਤੇ। ਸਭ ਬਹੁ ਵਚਨ ਹੈ, ਜੀ ਜੀਵ, ਸਾਰੇ ਹੀ ਜੀਵ। ਐ ਮਾਲਕ, ਸਭ ਤੇਰੇ ਹੀ ਜੀਵ ਨੇ, ਤੇਰੇ ਬਣਾਏ ਹੋਏ ਨੇ। ਆਪਣੇ ਭਗਤ ਕਰਹਿ ਪ੍ਰਤਪਾਲਾ। ਭੱਬਾ ਗੱਗਾ ਤੱਤਾ ਭਗਤ, ਇਹ ਬਹੁ ਵਚਨ ਸ਼ਬਦ ਹੁੰਦਾ ਜੇ ਤੱਤੇ ਨੂੰ ਔਂਕੜ ਨਾ ਆਵੇ। ਤੇਰੇ ਭਗਤ, ਤੇਰੇ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਫਿਰ ਤੋ ਜਦੋਂ ਸਤਿਗੁਰੂ ਜੀ ਕਹਿੰਦੇ ਨੇ, ਹੇ ਮਾਲਕ, ਹੇ ਪ੍ਰਮਾਤਮਾ, ਤੂੰ ਆਪਣੇ ਭਗਤਾਂ ਨੂੰ, ਆਪਣੇ ਭਗਤ, ਭੱਬਾ ਗੱਗਾ ਤੱਤਾ ਭਗਤ, ਬਹੁ ਵਚਨ ਬਹੁਤੇ ਭਗਤ, ਤੇਰੇ ਆਪਣੇ ਭਗਤ ਕਰਹਿ ਪ੍ਰਤਪਾਲਾ, ਤੂੰ ਉਹਨਾਂ ਦੀ ਪਾਲਣਾ ਕਰਦਾ ਹੈ। ਮਾਲਕ, ਸਭ ਜੀ ਤੇਰੇ ਨੇ, ਤੂੰ ਆਪਣੇ ਭਗਤਾਂ ਦੀ ਪਾਲਣਾ ਕਰਦਾ ਹੈ। ਅਚਰਜ ਤੇਰੀ ਵਡਿਆਈ, ਤੇਰੀ ਵਡਿਆਈ ਬਿਸਮਾਦ ਹੈ, ਕਹੀ ਨਹੀਂ ਜਾ ਸਕਦੀ, ਆਖੀ ਨਹੀਂ ਜਾ ਸਕਦੀ। ਨਿਤ ਨਾਨਕ ਨਾਮ ਧਿਆਈ। ਨਾਨਕ ਸ਼ਬਦ ਫਿਰ ਸੰਬੋਧਨ ਹੈ, ਹੇ ਨਾਨਕ, ਨਿਤ ਉਸ ਮਾਲਕ ਦਾ ਨਾਮ ਜਪੀ, ਪ੍ਰਮਾਤਮਾ ਨੂੰ ਚੇਤੇ ਕਰੀ, ਰੱਬ ਦੇ ਗੁਣ ਗਾਈ। ਤੋ ਸਤਿਗੁਰ ਕਹਿੰਦੇ ਨੇ, ਹੇ ਮਾਲਕ, ਸਭ ਜੀਵ ਤੇਰੇ ਨੇ, ਤੂੰ ਆਪਣੇ ਭਗਤਾਂ ਦੀ ਪਾਲਣਾ ਕਰਦਾ ਹੈ, ਤੇਰੀ ਵਡਿਆਈ ਕਹੀ ਨਹੀਂ ਜਾ ਸਕਦੀ। ਤੇ ਨਾਨਕ ਆਖਦੇ ਨੇ, ਤੇਰੇ ਜੀਵ ਤੇਰੇ ਨਾਮ ਨੂੰ ਧਿਆਉਂਦੇ ਨੇ, ਤੈਨੂੰ ਚੇਤੇ ਕਰਦੇ ਨੇ, ਤੇਰੇ ਗੁਣਾਂ ਨੂੰ ਗਾਉਂਦੇ ਨੇ। ਸੋ ਸਾਰੇ ਜੀਵ ਉਸ ਮਾਲਕ ਦੇ ਨੇ। ਤੋ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਕਿ ਭਾਈ ਜਦੋਂ ਰੱਬ ਦੇ ਨਾਲ ਮਨ ਮੰਨ ਜਾਂਦਾ ਨਾ, ਮਨ ਪਤੀਜ ਜਾਂਦਾ, ਉਸ ਵੇਲੇ ਉਹ ਮਾਲਕ ਜਿਹੜਾ ਪ੍ਰਮਾਤਮਾ ਹਰ ਜਗ੍ਹਾ ਨਜ਼ਰ ਆਉਂਦਾ ਹੈ। ਇਹ ਰਹਾਉ ਦੀ ਪੰਕਤੀ ਹੈ। ਤੋ ਸਤਿਗੁਰੂ ਆਖਦੇ ਨੇ, ਜਦੋਂ ਮਾਲਕ ਦੇ ਨਾਲ ਮਨ ਮੰਨਿਆ ਤਾਂ ਰੱਬ ਪ੍ਰਮਾਤਮਾ ਹਰ ਜਗ੍ਹਾ ਨਜ਼ਰ ਆਇਆ। ਸੋ ਉਸ ਮਾਲਕ ਨੂੰ ਚੇਤੇ ਕਰੀਏ, ਆਪਣਾ ਮਨ ਵੀ ਸਾਡਾ ਵੀ ਮੰਨੇ, ਉਸ ਮਾਲਕ ਦੇ ਨਾਲ ਜੁੜੀਏ, ਉਹਦਾ ਨਾਮ ਜਪੀਏ। ਇਹ ਸਤਿਗੁਰ ਸਾਨੂੰ ਸੋਝੀ ਦਿੰਦੇ ਹਨ ਕਿ ਉਹ ਮਾਲਕ ਬੜਾ ਦਿਆਲੂ ਹੈ, ਬੜਾ ਮਿਹਰਬਾਨ ਹੈ ਔਰ ਬਿਸਮਾਦ ਵੀ ਹੈ। ਉਹਨੂੰ ਚੇਤੇ ਕਰਦੇ ਰਹੀਏ, ਉਹਦਾ ਨਾਮ ਜਪਦੇ ਰਹੀਏ। ਇਹ ਸਤਿਗੁਰ ਸਾਨੂੰ ਸੋਝੀ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।